ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਬਿਜਲੀ ਬਿੱਲ ਸੋਧ ਨੂੰ ਲੈ ਕੇ ਲਗਾਤਾਰ ਕਿਸਾਨ ਵਿਰੋਧ ਕਰ ਰਹੇ ਨੇ ਤੇ ਦੂਜੇ ਪਾਸੇ ਉੱਥੇ ਹੀ ਚਿੱਪ ਮੀਟਰਾਂ ਦਾ ਵਿਰੋਧ ਤੱਕ ਕੀਤਾ ਜਾ ਰਿਹਾ ਹੈ ਤੇ ਕਿਸਾਨਾਂ ਨੇ ਹੁਣ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਤੇ ਅੱਜ ਵੱਡੇ ਇਕੱਠ ਦੇ ਵਿੱਚ ਮੁੜ ਤੋਂ ਜਥੇਬੰਦੀਆਂ ਨਜ਼ਰ ਆਉਣਗੀਆਂ, ਜਿਸ ਨੂੰ ਲੈ ਕੇ ਸਰਵਣ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਦੂਜੇ ਪਾਸੇ ਉੱਥੇ ਹੀ ਉਹਨਾਂ ਨੇ ਕਿਸਾਨਾਂ ਨੂੰ ਇੱਕ ਖਾਸ ਤੌਰ ਤੇ ਸੁਨੇਹਾ ਲਗਾਇਆ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਹੜਾ ਚੈਪਟਰ ਪੰਜਾਬ ਹੈ, ਜਿਹੜਾ ਫੈਸਲਾ ਕੀਤਾ ਸੀਗੀਆਂ ਵੀ ਅੱਜ ਲਗਭਗ ਮੀਟਰ ਪਿੰਡਾਂ ਦੇ ਵਿੱਚੋਂ ਜਿਹੜੇ ਪ੍ਰੀਪੇਡ ਮੀਟਰ ਆ, ਜਿਹੜਾ ਨਿੱਜੀਕਰਨ ਦਾ ਇੱਕ ਅੰਗ ਹੈਗੇ ਆ, ਜਿਹਦੇ ਰਾਹੀਂ ਜਿਹੜੀ ਬਿਜਲੀ ਬੋਰਡ ਦਾ ਨਿੱਜੀਕਰਨ ਹੋਣਾ ਹੈਗਾ, ਉਹ ਉਤਾਰ ਕੇ ਤੇ ਕੱਲ ਦਸ ਨੂੰ ਥਰੂ ਆਊਟ ਪੂਰੇ ਪੰਜਾਬ ਨੇੜੇ ਦੇ ਜਿਹੜੇ ਬਿਜਲੀ ਘਰ ਆ ਉੱਥੇ ਜਮ੍ਹਾਂ ਕਰਵਾਏ ਜਾਣਗੇ। ਤੋਂ ਸਾਰੀਆਂ ਤਮਾਮ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਹੈ ਵੀ ਜਿੱਥੇ ਜਿੱਥੇ ਵੀ ਪ੍ਰੀਪੇਡ ਮੀਟਰ ਲੱਗੇ ਆ, ਲੋਕਾਂ ਦੀ ਸਹਿਮਤੀ ਨਾਲ ਆਪ ਲੋਕ ਜਿਹੜਾ ਲਵਾਉਣਾ ਚਾਹੁੰਦਾ ਆਪ ਨਾਲ ਲੈ ਕੇ ਆਵੇ। ਦੇਖੋ, ਕੱਲ ਨੂੰ ਜੇਕਰ ਸਰਕਾਰ ਜਦੋਂ ਮੀਟਰ ਲੱਥ ਜਾਂਦੇ ਆ, ਉਹ ਜੇਕਰ ਜੁਰਮਾਨਾ ਪਾਉਂਦੇ ਆ ਜਾਂ ਐਵਰੇਜ ਨਾਲ ਬਿੱਲ ਪਾਉਂਦੇ ਆ, ਤੇ ਸਪਸ਼ਟ ਸਾਡਾ ਕਹਿਣਾ ਕਿਸਾਨ ਮਜ਼ਦੂਰ ਮੋਰਚੇ ਦਾ ਵੀ ਇਹ ਬਿੱਲ ਨਹੀਂ ਭਰਾਂਗੇ। ਹਾਂ, ਪੁਰਾਣਾ ਮੀਟਰ ਲਿਆ ਦਿਓ, ਉਹਦਾ ਬਿੱਲ ਮਿਲੂਗਾ ਜਾਂ ਪਿਛਲੀ ਐਵਰੇਜ ਦੇ ਹਿਸਾਬ ਨਾਲ ਬਿੱਲ ਭਰੇ ਜਾਣਗੇ। ਇਸ ਕਰਕੇ ਮੀਡੀਆ ਨੂੰ ਵੀ ਬੇਨਤੀ ਹੈ ਵੀ ਸਾਡਾ ਮੈਸੇਜ ਚਲਾਇਆ ਜਾਵੇ ਕਿ ਜਿੰਨੇ ਪੰਜਾਬ ਦੇ ਅੰਦਰ ਪ੍ਰੀਪੇਡ ਮੀਟਰ ਲੱਗੇ ਆ, ਜਿੱਥੇ ਜਿੱਥੇ ਸਾਡੀਆਂ ਜਥੇਬੰਦੀਆਂ ਨੇ ਵੱਧ ਤੋਂ ਵੱਧ ਮੀਟਰ ਜਿਹੜੇ ਉਤਾਰ ਕੇ ਕੱਲ ਦਸ ਨੂੰ ਜਿਹੜਾ ਵਾ ਉਹ ਨੇੜੇ ਦੇ ਬਿਜਲੀ ਦਫ਼ਤਰਾਂ ਦੇ ਵਿੱਚ ਜਿਹੜੇ ਪ੍ਰੀਪੇਡ ਮੀਟਰ, ਚਿੱਪ ਵਾਲੇ ਮੀਟਰ ਉਹ ਜਮ੍ਹਾਂ ਕਰਾਏ ਜਾਣ। ਜਿਹੜਾ ਚੈਪਟਰ ਪੰਜਾਬ ਹੈ, ਜਿਹੜਾ ਫੈਸਲਾ ਕੀਤਾ ਸੀਗੀਆਂ ਵੀ ਅੱਜ ਲਗਭਗ ਮੀਟਰ ਪਿੰਡਾਂ ਦੇ ਵਿੱਚੋਂ ਜਿਹੜੇ ਪ੍ਰੀਪੇਡ ਮੀਟਰ ਆ, ਜਿਹੜਾ ਨਿੱਜੀਕਰਨ ਦਾ ਇੱਕ ਅੰਗ ਹੈਗੇ ਆ, ਜਿਹਦੇ ਰਾਹੀਂ ਜਿਹੜੀ ਬਿਜਲੀ ਬੋਰਡ ਦਾ ਨਿੱਜੀਕਰਨ ਹੋਣਾ ਹੈਗਾ, ਉਹ ਉਤਾਰ ਕੇ ਤੇ ਕੱਲ ਦਸ ਨੂੰ ਥਰੂ ਆਊਟ ਪੂਰੇ ਪੰਜਾਬ ਨੇੜੇ ਦੇ ਜਿਹੜੇ ਬਿਜਲੀ ਘਰ ਆ ਉੱਥੇ ਜਮ੍ਹਾਂ ਕਰਵਾਏ ਜਾਣਗੇ। ਤੋਂ ਸਾਰੀਆਂ ਤਮਾਮ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਹੈ ਵੀ ਜਿੱਥੇ ਜਿੱਥੇ ਵੀ ਪ੍ਰੀਪੇਡ ਮੀਟਰ ਲੱਗੇ ਆ, ਲੋਕਾਂ ਦੀ ਸਹਿਮਤੀ ਨਾਲ ਆਪ ਲੋਕ ਜਿਹੜਾ ਲਵਾਉਣਾ ਚਾਹੁੰਦਾ ਆਪ ਨਾਲ ਲੈ ਕੇ ਆਵੇ। ਦੇਖੋ, ਕੱਲ ਨੂੰ ਜੇਕਰ ਸਰਕਾਰ ਜਦੋਂ ਮੀਟਰ ਲੱਥ ਜਾਂਦੇ ਆ, ਉਹ ਜੇਕਰ ਜੁਰਮਾਨਾ ਪਾਉਂਦੇ ਆ ਜਾਂ ਐਵਰੇਜ ਨਾਲ ਬਿੱਲ ਪਾਉਂਦੇ ਆ, ਤੇ ਸਪਸ਼ਟ ਸਾਡਾ ਕਹਿਣਾ ਕਿਸਾਨ ਮਜ਼ਦੂਰ ਮੋਰਚੇ ਦਾ ਵੀ ਇਹ ਬਿੱਲ ਨਹੀਂ ਭਰਾਂਗੇ। ਹਾਂ, ਪੁਰਾਣਾ ਮੀਟਰ ਲਿਆ ਦਿਓ, ਉਹਦਾ ਬਿੱਲ ਮਿਲੂਗਾ ਜਾਂ ਪਿਛਲੀ ਐਵਰੇਜ ਦੇ ਹਿਸਾਬ ਨਾਲ ਬਿੱਲ ਭਰੇ ਜਾਣਗੇ। ਇਸ ਕਰਕੇ ਮੀਡੀਆ ਨੂੰ ਵੀ ਬੇਨਤੀ ਹੈ ਵੀ ਸਾਡਾ ਮੈਸੇਜ ਚਲਾਇਆ ਜਾਵੇ ਕਿ ਜਿੰਨੇ ਪੰਜਾਬ ਦੇ ਅੰਦਰ ਪ੍ਰੀਪੇਡ ਮੀਟਰ ਲੱਗੇ ਆ, ਜਿੱਥੇ ਜਿੱਥੇ ਸਾਡੀਆਂ ਜਥੇਬੰਦੀਆਂ ਨੇ ਵੱਧ ਤੋਂ ਵੱਧ ਮੀਟਰ ਜਿਹੜੇ ਉਤਾਰ ਕੇ ਕੱਲ ਦਸ ਨੂੰ ਜਿਹੜਾ ਵਾ ਉਹ ਨੇੜੇ ਦੇ ਬਿਜਲੀ ਦਫ਼ਤਰਾਂ ਦੇ ਵਿੱਚ ਜਿਹੜੇ ਪ੍ਰੀਪੇਡ ਮੀਟਰ, ਚਿੱਪ ਵਾਲੇ ਮੀਟਰ ਉਹ ਜਮ੍ਹਾਂ ਕਰਾਏ ਜਾਣ।